ਮੈਂ ਵਿਸ਼ਾਲ ਕੁਮਾਰ, ਮੋਹਨ ਸਵੀਟ ਹਾਊਸ ਫਗਵਾੜਾ ਤੋਂ ਆਪਣੇ ਸਾਰੇ ਪਰਿਵਾਰ ਵੱਲੋਂ, ਮੋਹਨ ਸਵੀਟ ਦੀ ਸਮੁੱਚੀ ਟੀਮ ਵੱਲੋਂ ਸ਼ਹਿਰ ਵਾਸੀਆਂ ਨੂੰ ਦੀਵਾਲੀ ਦੀ, ਗੁਰਪੁਰਬ ਦੀ ਤੇ ਵਿਸ਼ਵਕਰਮਾ ਡੇ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਇਹ ਦੀਵਾਲੀ ਸਾਰਿਆਂ ਲਈ ਖੁਸ਼ੀਆਂ ਤੇ ਖੇੜੀਆਂ ਲੈ ਕੇ ਆਵੇ ਤੇ ਸਾਰੇ ਹੱਸਦੇ ਹੱਸਦੇ ਦੀਵਾਲੀ ਮਨਾਓ। ਮੈਂ ਵਿਸ਼ਾਲ ਕੁਮਾਰ, ਮੋਹਨ ਸਵੀਟ ਹਾਊਸ ਫਗਵਾੜਾ ਤੋਂ ਆਪਣੇ ਸਾਰੇ ਪਰਿਵਾਰ ਵੱਲੋਂ, ਮੋਹਨ ਸਵੀਟ ਦੀ ਸਮੁੱਚੀ ਟੀਮ ਵੱਲੋਂ ਸ਼ਹਿਰ ਵਾਸੀਆਂ ਨੂੰ ਦੀਵਾਲੀ ਦੀ, ਗੁਰਪੁਰਬ ਦੀ ਤੇ ਵਿਸ਼ਵਕਰਮਾ ਡੇ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਇਹ ਦੀਵਾਲੀ ਸਾਰਿਆਂ ਲਈ ਖੁਸ਼ੀਆਂ ਤੇ ਖੇੜੀਆਂ ਲੈ ਕੇ ਆਵੇ ਤੇ ਸਾਰੇ ਹੱਸਦੇ ਹੱਸਦੇ ਦੀਵਾਲੀ ਮਨਾਓ। ਮੈਂ ਵਿਸ਼ਾਲ ਕੁਮਾਰ, ਮੋਹਨ ਸਵੀਟ ਹਾਊਸ ਫਗਵਾੜਾ ਤੋਂ ਆਪਣੇ ਸਾਰੇ ਪਰਿਵਾਰ ਵੱਲੋਂ, ਮੋਹਨ ਸਵੀਟ ਦੀ ਸਮੁੱਚੀ ਟੀਮ ਵੱਲੋਂ ਸ਼ਹਿਰ ਵਾਸੀਆਂ ਨੂੰ ਦੀਵਾਲੀ ਦੀ, ਗੁਰਪੁਰਬ ਦੀ ਤੇ ਵਿਸ਼ਵਕਰਮਾ ਡੇ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਇਹ ਦੀਵਾਲੀ ਸਾਰਿਆਂ ਲਈ ਖੁਸ਼ੀਆਂ ਤੇ ਖੇੜੀਆਂ ਲੈ ਕੇ ਆਵੇ ਤੇ ਸਾਰੇ ਹੱਸਦੇ ਹੱਸਦੇ ਦੀਵਾਲੀ ਮਨਾਓ। ਮੈਂ ਵਿਸ਼ਾਲ ਕੁਮਾਰ, ਮੋਹਨ ਸਵੀਟ ਹਾਊਸ ਫਗਵਾੜਾ ਤੋਂ ਆਪਣੇ ਸਾਰੇ ਪਰਿਵਾਰ ਵੱਲੋਂ, ਮੋਹਨ ਸਵੀਟ ਦੀ ਸਮੁੱਚੀ ਟੀਮ ਵੱਲੋਂ ਸ਼ਹਿਰ ਵਾਸੀਆਂ ਨੂੰ ਦੀਵਾਲੀ ਦੀ, ਗੁਰਪੁਰਬ ਦੀ ਤੇ ਵਿਸ਼ਵਕਰਮਾ ਡੇ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਇਹ ਦੀਵਾਲੀ ਸਾਰਿਆਂ ਲਈ ਖੁਸ਼ੀਆਂ ਤੇ ਖੇੜੀਆਂ ਲੈ ਕੇ ਆਵੇ ਤੇ ਸਾਰੇ ਹੱਸਦੇ ਹੱਸਦੇ ਦੀਵਾਲੀ ਮਨਾਓ।